ਉਹਦਾ ਨਰਕਾਂ ਦੀਆਂ ਚਾਰ ਨਿਸ਼ਾਨੀਆਂ ਦੱਸੀਆਂ ਮਹਾਂਪੁਰਸ਼ਾਂ ਨੇ। ਕਹਿੰਦੇ ਕਿੱਕਰ ਘਰ ਕਪੂਤ ਘਰ। ਪਹਿਲੀ ਨਿਸ਼ਾਨੀ ਘਰ 'ਚ ਕਿੱਕਰ ਲੱਗਿਆ ਹੋਵੇ, ਕਿੱਕਰ ਦਾ ਦਰਖਤ। ਕਿਤੇ ਪਾਟੀ ਨਾ ਦਿਓ ਜਾ ਕੇ ਘਰੇ। ਕਿੱਕਰ ਇਹਨੂੰ ਮਾੜਾ ਮੰਨਿਆ ਮਹਾਂਪੁਰਸ਼ਾਂ ਨੇ। ਕਿਉਂ? ਪਹਿਲੀ ਗੱਲ ਇਹਦੀ ਛਾਂ ਨਹੀਂ ਹੁੰਦੀ। ਦੂਜੀ ਗੱਲ ਇਹਦੇ ਤੇ ਆਲ੍ਹਣਾ ਕਦੇ ਕੋਇਲ ਨਹੀਂ ਪਾਉਂਦੀ, ਇਹ ਤੇ ਬਗਲੇ ਹੀ ਆਲ੍ਹਣਾ ਪਾਉਂਦੇ ਆ। ਤੇ ਬਗਲਿਆਂ ਦੀ ਖੁਰਾਕ, ਉਹਨਾਂ ਦਾ ਭੋਜਨ ਤੁਹਾਨੂੰ ਪਤਾ ਕੀ ਹੁੰਦਾ ਹੈ। ਉਹ ਡੱਡੂ ਮੱਛੀਆਂ ਲਿਆ ਲਿਆ ਕੇ ਸਿੱਟੀ ਜਾਂਦੇ ਆ, ਗੰਦ ਹੀ ਪਿਆ ਰਹਿੰਦਾ ਵਿਹੜੇ 'ਚ। ਕਿੱਕਰ ਨੂੰ ਵੀ ਨਰਕ ਮੰਨਿਆ ਮਹਾਂਪੁਰਸ਼ਾਂ ਨੇ। ਕਿੱਕਰ ਘਰ ਕਪੂਤ ਘਰ, ਮਾੜੇ ਲੱਛਣਾਂ ਵਾਲਾ ਪੁੱਤ ਪੈਦਾ ਹੋ ਜੇ, ਬੜਾ ਦੁੱਖ ਹੁੰਦਾ ਕਪੂਤ ਦਾ। ਤੀਜੀ ਨਿਸ਼ਾਨੀ ਅਰ ਕੁਲੱਖਣੀ ਨਾਰ, ਐਵੇਂ ਟੈਂ ਟੈਂ ਕਰਨ ਵਾਲੀ ਜਿਹਦੀ ਘਰ ਵਾਲੀ ਹੈ ਨਾ, ਉਹ ਵੀ ਘਰ ਨਰਕ ਹੀ ਹੁੰਦਾ ਹੈ। ਚੌਥੀ ਨਿਸ਼ਾਨੀ ਮੈਲੇ ਚੀਥੇ ਕੱਪੜੇ ਨਰਕ ਨਿਸ਼ਾਨੀ ਚਾਰ। ਜਿਹੜਾ ਬੰਦਾ ਮੈਲੇ ਹੀ ਕੱਪੜੇ ਪਾ ਕੇ ਤੁਰਿਆ ਫਿਰਦਾ ਹੈ, ਉਹ ਵੀ ਘਰ ਨਰਕ ਹੀ ਹੁੰਦਾ ਹੈ। ਹੁੰਦਾ ਨਾ ਕਈ ਬੰਦੇ ਨਹਾਉਂਦੇ ਹੀ ਨਹੀਂ ਸਿਆਲਾਂ 'ਚ, ਕਈ ਵਾਰੀ ਸਾਰਾ ਸਾਰਾ ਸਿਆਲ ਹੀ ਨਹੀਂ ਨਹਾਉਂਦੇ ਕਈ। ਕਿ ਸਾਡੇ ਡੇਰੇ ਰਹਿਣ ਲੱਗ ਗਿਆ, ਨਹਾਤਾ ਹੀ ਨਾ ਸਾਰਾ ਸਿਆਲ। ਉਹ ਮੈਂ ਕਿਹਾ ਨਹਾ ਲਾ ਤੂੰ, ਕਹਿੰਦਾ ਬਾਬਾ ਜੀ ਨਿੱਘੇ ਜਿਹੇ ਹੋਏ ਹੋਏ ਆ, ਕੋਈ ਗੱਲ ਨਹੀਂ। ਆ ਸਾਡੇ ਨਿਆਣਿਆਂ ਨੇ ਲੜੀ ਜਾਵੇ। ਮੈਂ ਕੀ ਗੱਲ ਹੋ ਗਈ? ਕਹਿੰਦਾ ਮੇਰੀ ਕੋਟੀ ਚੱਕ ਲਈ ਇਹਨਾਂ ਨੇ, ਕੋਟੀ ਚੱਕ ਲਈ। ਭੱਜ ਗਿਆ ਲੜ ਕੇ ਸਾਡੇ ਡੇਰਿਓਂ। ਰਾਹ 'ਚ ਪੁਲਿਸ ਦਾ ਨਾਕਾ ਲੱਗਿਆ, ਪੁਲਿਸ ਨੇ ਘੇਰ ਲਿਆ, ਬਾਪੂ ਕਿੱਧਰ ਚੱਲਿਆ, ਦੇ ਤਲਾਸ਼ੀ। ਇੱਕ ਚੋਲਾ, ਦੂਜਾ ਚੋਲਾ, ਤੀਜੀ ਬਨੈਣ, ਫੇਰ ਥੱਲਿਓਂ, ਫੇਰ ਥੱਲਿਓਂ, ਫੇਰ ਥੱਲਿਓਂ, ਉਹ ਥੱਲਿਓਂ ਕੋਟੀ ਲੱਭ ਗਈ, ਲੱਗ ਗਿਆ ਜੈਕਾਰੇ ਲਾਉਣ। ਪੁਲਿਸ ਵਾਲੇ ਕਹਿੰਦੇ ਕੀ ਗੱਲ? ਕਹਿੰਦਾ ਮੇਰੀ ਕੋਟੀ ਲੱਭਤੀ ਤੁਸੀਂ। ਇਹੋ ਜਿਹੇ ਬੰਦੇ ਵੀ ਹੁੰਦੇ ਆ ਕਈ। ਇੱਥੇ ਮਹਾਂਪੁਰਸ਼ ਕਹਿੰਦੇ ਆ ਮੈਲੇ ਚੀਥੇ ਕੱਪੜੇ ਨਰਕ ਨਿਸ਼ਾਨੀ ਚਾਰ, ਉਹ ਵੀ ਘਰ ਕਹਿੰਦੇ ਨਰਕ ਹੀ ਹੁੰਦਾ ਹੈ ਜਿੱਥੇ ਚਾਰ ਨਿਸ਼ਾਨੀਆਂ ਹੈ। ਤੇ ਘਰ ਸੁਰਗ ਵੀ ਬਣ ਜਾਂਦਾ ਹੈ। ਆਸ਼ਾ ਇਸ਼ਟ ਉਪਾਸਨਾ ਖਾਨ ਪਾਨ ਪਹਿਰਾਨ, ਜਿੱਥੇ ਛੇ ਲੱਛਣ ਰਲ ਜਾਣ ਨਾ ਘਰ ਸੁਰਗ ਹੁੰਦਾ। ਆਸ਼ਾ ਵੀ ਇੱਕੋ ਹੀ, ਉਪਾਸਨਾ ਵੀ ਇੱਕੋ ਹੀ, ਖਾਣਾ ਪੀਣਾ ਵੀ ਇੱਕੋ ਹੀ ਹੈ, ਪਹਿਰਾਵਾ ਵੀ ਇੱਕੋ ਹੀ ਹੈ, ਇੱਕੋ ਹੀ ਅਕਾਲ ਪੁਰਖ ਦੀ ਉਪਾਸਨਾ ਜਿੱਥੇ, ਉਹ ਘਰ ਸੁਰਗ ਹੁੰਦਾ ਹੈ। ਇਹ ਘਰ ਸੁਰਗ ਤਾਂ ਬਣੂਗਾ ਜੇ ਸਾਰਾ ਟੱਬਰ ਹੀ ਗੁਰੂ ਵਾਲਾ ਬਣ ਜਾਊਗਾ। ਪੂਰਾ ਪਰਿਵਾਰ ਹੀ ਜਿੱਥੇ ਗੁਰੂ ਵਾਲਾ ਹੈ, ਉਹਨਾਂ ਨੂੰ ਕਿਸੇ ਸੁਰਗਾਂ 'ਚ ਜਾਣ ਦੀ ਲੋੜ ਨਹੀਂ ਹੁੰਦੀ, ਉਹਨਾਂ ਦਾ ਘਰ ਹੀ ਸੁਰਗ ਹੁੰਦਾ ਹੈ।